ਰਾਜਨੀਤਿਕ ਪਾਰਟੀਆਂ ਦੀ ਗੱਲ ਹੋ ਰਹੀ ਹੈ ਤੇ ਫਿਰ ਜਿਵੇਂ ਅਕਾਲੀ ਦਲ ਦਾ ਵੀ ਵਿੱਚ ਹੁਣ ਜ਼ਿਕਰ ਆਇਆ, Sukhbir Singh Badal ਦੀ ਗੱਲ ਵੀ ਕਰ ਲਈਏ। ਉਹ ਇੱਕ ਪਟੀਸ਼ਨ ਲੈ ਕੇ ਹਾਈ ਕੋਰਟ ਗਏ ਨੇ Narayan Singh Chaura ਦੀ ਜ਼ਮਾਨਤ ਵਾਲੀ ਨੂੰ, ਤੇ ਉਧਰ ਵਾਲੇ ਪਾਸਿਓਂ ਫੇਰ ਹੁਣ ਨੋਟਿਸ ਸਰਕਾਰ ਨੂੰ ਆ ਗਿਆ। ਇਹ ਕੀ ਮਸਲਾ ਹੈ ਜਾਂ ਫਿਰ ਇਹ ਵਾਹਵਾ ਟਾਈਮ ਬਾਅਦ ਕਿਉਂ?
ਨਹੀਂ, ਦੇਖੋ, ਇੱਦਾਂ ਆ ਨਾ ਕਿ ਹੁਣ ਚਲਾਨ ਪੇਸ਼ ਹੋਇਆ, ਜਦੋਂ ਚਾਰਜ ਸ਼ੀਟ ਪੇਸ਼ ਹੁੰਦੀ ਹੈ, ਅਸਲ 'ਚ ਇਨਵੈਸਟੀਗੇਸ਼ਨ ਦੇ ਵਿੱਚ ਕੀ ਨਿਕਲਿਆ ਤਦ ਹੀ ਸਿੱਧ ਹੋਏਗਾ ਨਾ।
ਜੀ, ਹੂੰ
ਐਫ ਆਈ ਆਰ ਤੇ ਇੱਕ ਸਾਦਾ ਕਾਗਜ਼ ਹੈ, ਤਾਂ ਉਹ ਤਾਂ ਤੁਸੀਂ ਵੀ ਡਾਊਨਲੋਡ ਕਰ ਲੈਂਦੇ ਹੋ, ਕਈ ਵਾਰ ਇੱਥੇ ਪਿਆ ਹੁੰਦਾ ਆਪਣੇ ਕੋਲੇ, ਤੇ ਉਹਦੇ 'ਚ ਕੀ ਹੈ?
ਹੂੰ ਹੂੰ ਕਰ ਲੈਂਦੇ, ਬਿਲਕੁਲ ਜੀ,
ਉਹਦੇ 'ਚ ਤਾਂ ਕੱਖ ਨਹੀਂ। ਉਹ ਐਫ ਆਈ ਆਰ ਦਾ ਮਤਲਬ ਕੀ ਹੈ? ਫਸਟ ਇਨਫੋਰਮੇਸ਼ਨ ਰਿਪੋਰਟ ਆਹੀ ਹੈ ਨਾ ਜੀ, ਮੁੱਢਲੀ ਜਾਣਕਾਰੀ ਵਾਲੀ ਰਿਪੋਰਟ।
ਹੂੰ ਜੀ ਜੀ
ਉਹ ਦਰਜ ਹੋ ਗਈ ਪਹਿਲੇ ਪੰਨੇ ਤੇ, ਬਸ ਉਹ ਕੁਝ ਫਾਰਮੈਟ ਹੁੰਦਾ, ਉਹ ਭਰਤਾ, ਬਸ that's it.
ਹੂੰ ਹੂੰ ਜੀ।
ਸਰ, ਚਾਰਜ ਸ਼ੀਟ ਹੀ ਤੇ ਪਲੰਦਾ ਹੈ ਨਾ, ਚਾਰਜ ਸ਼ੀਟ ਹੀ। ਚਲਾਨ ਕਦੇ ਪੜਿਆ ਕਿਸੇ ਕੇਸ ਦਾ?
ਨਹੀਂ ਸਰ, ਮੌਕਾ ਨਹੀਂ ਮਿਲਿਆ, ਪਰ ਡਿਟੇਲਡ ਬਹੁਤ ਇਹ ਚੀਜ਼ ਹੁੰਦੀ ਹੈ।
ਨਹੀਂ ਪੜਿਆਗਾ। ਨਹੀਂ, ਉਹ ਚਲਾਨ ਹੀ ਕੇਸ ਦੀ ਕਹਿ ਲਓ ਜਿੰਦ ਜਾਨ ਹੁੰਦਾ ਹੈ, ਚਲਾਨ ਤੇ ਹੀ ਕੇਸ ਟਿਕਦਾ।
ਹੂੰ
ਤਾਂ ਹੁਣ ਜਿਹੜਾ ਚਲਾਨ ਸੀ ਉਹ ਪੇਸ਼ ਹੋਇਆ, Narayan Singh Chaura ਨੂੰ ਜ਼ਮਾਨਤ ਮਿਲ ਗਈ।
ਹੂੰ
Narayan Singh Chaura ਜਦੋਂ ਜ਼ਮਾਨਤ ਤੇ ਆ ਗਏ ਤਾਂ ਭਾਈ ਇਹਨਾਂ ਨੇ ਵਿਰੋਧ ਜਤਾਉਣਾ ਸ਼ੁਰੂ ਕਰ ਦਿੱਤਾ, ਕਿਉਂਕਿ ਚਾਰਜ ਸ਼ੀਟ ਦੀ ਕਾਪੀ ਤੇ ਅਕਸਰ ਅਕਾਲੀ ਦਲ ਨੂੰ ਵੀ ਪ੍ਰਾਪਤ ਹੋਈ ਨਾ, ਇਹਨਾਂ ਦੇ ਕੋਲ ਵਕੀਲਾਂ ਦੀ ਚੰਗੀ ਟੀਮ ਆ।
ਹੂੰ ਜੀ, ਹੂੰ
ਤਾਂ ਇਹਨਾਂ ਨੇ ਕੀ ਕੀਤਾ ਹੋਊਗਾ ਕਿ ਜਦੋਂ ਉਹ ਕੇਸ ਪੜ੍ਹਿਆ, ਲੱਗਿਆ ਹੋਊਗਾ ਕਿ ਕੇਸ ਕਮਜ਼ੋਰ ਕੀਤਾ, ਜਿਵੇਂ ਕੁਝ ਤਰਕ ਦਿੱਤੇ ਜਾ ਰਹੇ ਨੇ।
ਹੂੰ ਜੀ।
ਅਰਸ਼ਦੀਪ ਕਲੇਰ ਇੱਕ ਦਿਨ ਕਹਿ ਰਹੇ ਸਨ ਟੈਲੀਵਿਜ਼ਨ ਡਿਬੇਟ ਦੇ ਵਿੱਚ ਵੀ ਕਿ ਬਈ Sukhbir Singh Badal ਦੇ ਬਿਆਨ ਨਹੀਂ ਦਰਜ ਕੀਤੇ। ਦੂਜੀ ਧਿਰ ਕਹਿੰਦੀ ਹੈ ਕਿ ਅਸੀਂ ਬਿਆਨ ਦਰਜ ਕਰਨ ਵਾਸਤੇ ਇਹਨਾਂ ਦੇ ਨਾਲ ਸੰਪਰਕ ਕੀਤਾ, ਉਹ ਕਹਿੰਦੇ ਜੀ ਸੰਪਰਕ ਹੋਇਆ ਹੀ ਨਹੀਂ ਹੈ।
ਹੂੰ
ਠੀਕ ਹੈ ਜੀ। ਫਿਰ ਉਦਣ ਕਲੇਰ ਸਾਹਿਬ ਵੀ ਸ਼ਾਇਦ ਕਹਿ ਰਹੇ ਸੀ ਜਾਂ ਅਕਾਲੀ ਦਲ ਦਾ ਕੋਈ ਹੋਰ ਬੁਲਾਰਾ ਸੀ ਡਿਬੇਟ ਦੇ ਵਿੱਚ ਕਿ ਦਰਅਸਲ ਇਹਨਾਂ ਨੇ ਇਹ ਬਣਾ ਦਿੱਤਾ ਕਿ ਗੁੱਥਮ ਗੁੱਥੀ ਹੁੰਦਿਆਂ ਫਾਇਰ ਹੋਇਆ, ਜਦ ਕਿ ਉਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਈ ਧਾਰਿਆ ਹੋਇਆ ਅਟੈਕ ਸੀਗਾ।
ਹੂੰ ਹੂੰ
ਤਾਂ ਇਸ ਕਰਕੇ ਇਹ ਕਿਤੇ ਨਾ ਕਿਤੇ ਜੋ ਜਾਂਚ ਪੜਤਾਲ ਕੀਤੀ ਗਈ ਆ, ਆਮ ਆਦਮੀ ਪਾਰਟੀ ਦੀ ਸਰਕਾਰ ਦੀ ਜਿਹੜੀ ਪੁਲਿਸ ਆ, ਤਾਂ ਉਸ ਜਾਂਚ ਪੜਤਾਲ ਤੋਂ ਨਾ ਖੁਸ਼ ਆ ਕਿ ਬਿਲਕੁਲ ਇਹਨਾਂ ਨੇ ਕੇਸ ਕਮਜ਼ੋਰ ਕਰ ਦਿੱਤਾ, ਤੇ ਅਸਲ ਦੇ ਵਿੱਚ ਜਿਹੜੀ ਜਾਂਚ ਪੜਤਾਲ ਜਿੱਥੋਂ ਤੱਕ ਪਹੁੰਚਣੀ ਚਾਹੀਦੀ ਸੀ ਕਿ ਇਹਦੇ ਕਹਿ ਲਓ ਕਿ ਬਈ ਅੱਤਵਾਦੀ ਪੱਖ ਤੋਂ ਵੇਖਣਾ ਚਾਹੀਦਾ ਸੀ ਜਾਂ ਇੰਟਰਨੈਸ਼ਨਲੀ ਪਿੱਛੇ ਕੋਈ ਕਨਸਪੀਰੇਸੀ ਨਾ ਹੋਵੇ ਵਗੈਰਾ ਵਗੈਰਾ, ਉਹ ਸਾਰੀਆਂ ਚੀਜ਼ਾਂ ਦੇ ਆਧਾਰ ਤੇ ਹੀ ਇਹ ਹਾਈ ਕੋਰਟ ਗਏ ਆ ਕਿ ਜਦੋਂ ਉਹ ਜਾਂਚ ਹੀ ਅਧੂਰੀ ਆ ਤਾਂ ਫਿਰ ਟ੍ਰਾਇਲ ਕਿੱਦਾਂ ਪੂਰਾ ਹੋਊਗਾ, ਨਿਆਂ ਕਿੱਦਾਂ ਮਿਲੇਗਾ।
ਜੀ, ਹੂੰ ਹੂੰ ਜੀ ਹੂੰ ਜੀ।
ਤਾਂ ਮੇਰੇ ਖਿਆਲ ਦੇ ਨਾਲ ਇਹੀ ਚੀਜ਼ ਜਾ ਕੇ ਹੁਣ ਅਦਾਲਤ ਦੇ ਵਿੱਚ ਇੱਕ ਲੜਾਈ ਦਾ ਵਿਸ਼ਾ ਬਣੇਗੀ, ਕਾਨੂੰਨੀ ਲੜਾਈ ਦਾ।
ਹੂੰ
ਉੱਥੇ ਡਾਂਗਾਂ ਨਹੀਂ ਚੱਲਦੀਆਂ, ਉੱਥੇ ਇੱਕ ਦੂਜੇ ਨੂੰ ਲੱਠ ਨਹੀਂ ਮਾਰੇ ਜਾਂਦੇ, ਠੁੱਡੇ ਨਹੀਂ ਮਾਰੇ ਜਾਂਦੇ, ਉੱਥੇ ਇਹੀ ਲੜਾਈਆਂ ਹੁੰਦੀਆਂ ਨੇ ਤਰਕ ਦੀਆਂ, ਦਲੀਲਾਂ ਦੀਆਂ।
ਹੂੰ ਜੀ।
ਤਾਂ ਬਹਰਹਾਲ ਸਰਕਾਰ ਨੂੰ ਨੋਟਿਸ ਹੋ ਗਿਆ, ਸਰਕਾਰ ਜਾ ਕੇ ਜਵਾਬ ਦੇਵੇਗੀ, ਉਹ ਆਪਣੀ ਜਾਂਚ ਪੜਤਾਲ ਨੂੰ ਉੱਥੇ ਸਹੀ ਸਿੱਧ ਕਰਨ ਦਾ ਯਤਨ ਕਰੇਗੀ। ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਇਹ ਹੈ ਕਿ ਸੈਂਟਰਲ ਏਜੰਸੀ ਨੂੰ ਜਾਂਚ ਜਾਵੇ।
ਹੂੰ।
ਵੈਸੇ ਜੇ ਕੱਲ ਨੂੰ ਕਿਸੇ ਅਕਾਲੀ ਦਲ ਦੇ ਬੰਦੇ ਦੀ ਜਾਂਚ ਉਹ ਖੋਲਤੀ ਈਡੀ ਵਾਲਿਆਂ ਨੇ, ਇਹਨਾਂ ਨੇ ਕਹਿਣਾ ਕਿ ਬਦਲਾਖੋਰੀ ਆ, ਅਸੀਂ ਬੀਬਾ ਬਾਦਲ ਜੀ ਬੋਲ ਕੇ ਆਏ।
ਜੀ। ਜੀ।
ਵੈਸੇ ਸੋਹਣਾ ਬੋਲੇ, ਬੜਾ ਗੁੱਸੇ 'ਚ ਬੋਲੇ ਬੀਬਾ ਬਾਦਲ, ਥੋੜਾ ਜਿਹਾ ਨਾ ਉਹ ਸਮਝ ਨਹੀਂ ਆਉਂਦੀ, ਉਹ ਜ਼ਿਆਦਾ ਜਦੋਂ ਅਗਰੈਸ਼ਨ 'ਚ ਆ ਜਾਂਦੇ ਆ ਨਾ।
ਹੂੰ। ਹੂੰ।
ਉਹਨਾਂ ਦਾ ਵਿਸ਼ਾ ਬਹੁਤ ਅੱਛਾ ਸੀ। ਕੰਗ ਸਾਹਿਬ ਬਹੁਤ ਗਜ਼ਬ ਦਾ ਬੋਲੇ ਕੱਲ, ਮਾਲਵਿੰਦਰ ਸਿੰਘ ਕੰਗ, ਮਿੰਟ ਕੇ ਡੇਢ ਮਿੰਟ ਸੀ।
ਜੀ। ਹੂੰ।
ਬੰਦੀ ਸਿੰਘਾਂ ਬਾਰੇ ਉਹਨਾਂ ਨੇ ਭਾਜਪਾ ਦੀ ਮੂੰਹ ਤੇ ਕਹਿ ਲਓ ਕਿ ਲਾਪਤਾ ਕਰ ਦਿੱਤੀ ਕਿ ਉੱਨੀ ਚ ਤੁਸੀਂ ਨੋਟੀਫਿਕੇਸ਼ਨ ਤੱਕ ਜਾਰੀ ਕਰ ਦਿੱਤਾ ਸੀਗਾ, ਵਾਅਦਾ ਪੂਰਾ ਕਰੋ।
ਜੀ।
ਬੜੀ ਵੱਡੀ ਗੱਲ ਸੀਗੀ ਇਹ ਵੀ।
ਬਿਲਕੁਲ ਬਿਲਕੁਲ।
ਹਾਲਾਂਕਿ ਮੇਰੇ ਖਿਆਲ ਦੇ ਨਾਲ ਵਕਫ ਬੋਰਡ ਦੇ ਮਾਮਲੇ 'ਚ ਜਿਹੜਾ ਬਿੱਲ ਆਇਆ ਉਹਦੇ 'ਚ ਮੀਤ ਹੇਰ ਹੋਰੀ ਵੀ ਅੱਛਾ ਬੋਲੇ ਨੇ।
ਹੂੰ।
ਤਾਂ ਠੀਕ ਹੈ ਬਈ, ਜਿਹੜੇ ਬੋਲ ਰਹੇ ਨੇ ਬਹੁਤ ਅੱਛਾ ਬੋਲ ਰਹੇ, ਹੋਰ ਐਮਪੀਸ ਵੀ ਉੱਥੇ ਅੱਛਾ ਕਰ ਰਹੇ ਨੇ।
ਜੀ। ਹੂੰ।
ਤਾਂ ਬੀਬਾ ਬਾਦਲ ਨੇ ਤਾਂ ਕੱਲ ਪੂਰਾ ਗੁੱਸਾ ਕੱਢਿਆ ਭਾਜਪਾ ਤੇ ਪੂਰਾ, ਪਰ ਉਹ ਜਦੋਂ ਬੋਲਦੇ ਨੇ ਸਮਝ ਆਉਣੋਂ ਹਟ ਜਾਂਦੀ ਹੈ ਕਈ ਵਾਰ, ਕਿਉਂਕਿ ਇੱਕ ਤਾਂ ਸਹੀ ਹੈ ਕਿ ਇੱਕ ਤਾਂ ਉਚਾਰਨ ਉਹਨਾਂ ਦਾ ਨਾ, ਤੁਹਾਨੂੰ ਪਤਾ ਹੀ ਉਹ ਬਹੁਤਾ ਪੜ੍ਹਿਆ ਲਿਖਿਆ ਵਾਲਿਆਂ ਦਾ, ਤਾਂ ਦੂਜਾ ਕਿ ਉਹ ਜਦੋਂ ਬੋਲਦੇ ਤਾਂ ਫਿਰ ਜੋਸ਼ ਦੇ ਵਿੱਚ ਆ ਕੇ ਗਲ ਭਰ ਜਾਂਦਾ ਉਹਨਾਂ ਦਾ।
ਹੂੰ। ਜੀ। ਹੂੰ। ਜੀ।
ਪਰ ਉਹ ਉਹਨਾਂ ਨੇ ਚੰਗਿਆੜੇ ਬਹੁਤ ਕੱਢੇ ਗੱਲ, ਖਾਸ ਤੌਰ ਤੇ ਜੇ ਦੇਖੀਏ ਤਾਂ ਇਹਨਾਂ ਦੀ ਜਿਹੜੀ ਮੁਤੱਸਵੀ ਰਾਜਨੀਤੀ ਹੈ ਉਸ ਨੂੰ ਲੈ ਕੇ ਸਦਨ ਦੇ ਵਿੱਚ।
ਜੀ।
ਤਾਂ ਖੈਰ ਚਲੋ ਆਪਾਂ ਅੱਗੇ ਵਧਦੇ ਹਾਂ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਭਾਈ ਹੁਣ ਜੇ ਆਪਾਂ ਵੇਖੀਏ ਤਾਂ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਮਸਲਾ ਇਹੋ ਹੈ ਕਿ ਭਾਈ ਕੇਂਦਰੀ ਏਜੰਸੀ ਕੋਲ ਜਾਂਚ ਚਲੇ ਜਾਵੇ, ਜਿਵੇਂ ਕਰਨਲ ਵਾਲਾ ਮਾਮਲਾ ਆਪਾਂ ਕੱਲ ਵਿਚਾਰ ਰਹੇ ਸੀਗੇ, ਤਾਂ ਠੀਕ ਵੈਸੀ ਹੀ ਲੜਾਈ ਹੈ।
ਹੂੰ। ਜੀ।
ਤਾਂ ਉੱਥੇ ਇਹਨਾਂ ਨੂੰ ਜਾ ਕੇ ਸਿੱਧ ਕਰਨਾ ਪਏਗਾ ਕਿ ਸਾਡੀ ਜਾਂਚ 'ਚ ਕੋਈ ਕਮੀ ਨਹੀਂ, ਬਸ ਆਹੀ ਲੜਾਈ ਆ, ਆਹੀ ਲੜਾਈ ਆ।
ਹੂੰ ਹੂੰ। ਹੂੰ।
ਤਾਂ ਉਹ ਇਹ ਆ ਕਿ ਹੁਣ ਏਜੰਸੀਆਂ ਤੇ ਭਰੋਸਾ ਹੈ, ਤੇ ਜੇ ਮੰਨ ਲਓ ਕੱਲ ਨੂੰ ਸੁਖਬੀਰ ਸਿੰਘ ਬਾਦਲ ਦੀ ਜਾਂਚ ਚੱਲ ਪਈ ਈਡੀ ਤੋਂ ਜਾਂ ਇਧਰੋਂ, ਤਾਂ ਫਿਰ ਇਹ ਕਹਿਣਗੇ ਕਿ ਨਹੀਂ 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 ਨਹੀਂ, ਤੇ ਉਸ ਜਾਂਚ ਦੇ ਵਿੱਚ ਕੁਛ ਐਸਾ ਵੈਸਾ ਹੋ ਗਿਆ।
ਜੀ।
ਤਾਂ ਇਹ ਸਿਆਸਤ ਹੈ ਨਾ ਜੀ।
ਜੀ ਜੀ। ਜੀ।
ਤਾਂ ਇੱਕ ਪੱਖ ਤੇ ਜਾ ਕੇ ਏਜੰਸੀਆਂ ਚੰਗੀਆਂ ਵੀ ਲੱਗਦੀਆਂ ਨੇ, ਇੱਕ ਪੱਖ ਤੇ ਜਾ ਕੇ ਫਿਰ ਇੱਕ ਮੌਕੇ ਤੇ ਜਾ ਕੇ ਉਹਨਾਂ ਏਜੰਸੀਆਂ ਨੂੰ ਕਈ ਵਾਰ ਕ੍ਰਿਟੀਸਾਈਜ਼ ਵੀ ਕਰਨਾ ਪੈਂਦਾ।
ਹੂੰ। ਜੀ ਜੀ।
ਸਿਆਸਤ ਦੇ ਵਿੱਚ ਆਮ ਹੀ ਹੈ ਜੀ।
ਬਿਲਕੁਲ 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 ਜੀ। ਸਾਰੇ ਦੋਸਤ ਜਿਹੜੇ ਜੁੜੇ ਨੇ ਜੀ ਬਾਹਰ, ਸਾਰਿਆਂ ਦਾ ਫੇਰ ਤੋਂ ਇੱਕ ਵਾਰੀ ਫੇਰ ਸਵਾਗਤ ਹੈ ਬਹੁਤ ਬਹੁਤ। ਔਰ ਕੁਝ ਦੋਸਤਾਂ ਦੇ ਕਮੈਂਟ ਮੈਂ ਸ਼ਾਮਲ ਕਰਦਾ ਜੀ। ਬਾਠ ਸਾਹਿਬ ਕਹਿ ਰਹੇ ਨੇ ਕਿ ਇੱਕ ਇੰਟਰਵਿਊ ਸੁਣੀ ਸੀ, ਉਹਦੇ ਵਿੱਚ ਤੇ ਜਿਹੜੇ ਚੌੜਾ ਸਾਹਿਬ ਕਹਿ ਰਹੇ ਨੇ ਕਿ ਭਾਈ ਗੁੱਥਮ ਗੁੱਥਾ ਹੁੰਦੇ ਫਾਇਰ ਹੋਇਆ ਸੀਗਾ। ਇੱਕ ਹੋਰ ਮਿੱਤਰ ਦੱਸ ਰਹੇ ਨੇ, ਬੱਲੀ ਸਾਹਿਬ ਕਹਿੰਦੇ ਚੰਨੀ ਸਾਹਿਬ ਵੀ ਬਹੁਤ ਸੋਹਣਾ ਬੋਲੇ ਨੇ ਤੇ ਬੀਬੀ ਬਾਦਲ ਦਾ ਭਾਸ਼ਣ ਪਹਿਲੀ ਵਾਰੀ ਕਹਿੰਦੇ ਚੰਗਾ ਲੱਗਿਆ।
ਹਾਂਜੀ, ਜ਼ਬਰਦਸਤ ਸੀ, ਨਹੀਂ ਇਹਦੇ ਵਿੱਚ ਕੋਈ ਸ਼ੱਕ ਨਹੀਂ ਬਾਈ।
ਹੂੰ।
ਚੰਨੀ ਸਾਹਿਬ ਚੰਨੀ ਸਾਹਿਬ ਤਾਂ ਵੈਸੇ ਬੋਲ ਲੈਂਦੇ ਨਾ, ਉਹ ਉਹਨਾਂ ਦਾ ਉਚਾਰਨ ਠੀਕ ਹੈ, ਉਹਨਾਂ ਦਾ ਟੱਚ ਪੁਆਧ ਹੈ ਨਾ, ਤੇ ਵੈਸੇ ਪਰ ਉਹਨਾਂ 'ਚ ਭਾਸ਼ਣ ਕਲਾ ਹੈਗੀ ਆ, ਉਹ ਤੇ ਗੱਲ ਹੀ ਬੜੇ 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 ਸਟਾਈਲ ਨਾਲ ਕਰਦੇ ਤੇ ਸੌਂਦੇ ਬਹੁਤ, ਆਪ ਨਹੀਂ ਹੱਸਦੇ ਉਹ।
ਜੀ। ਸਟਾਈਲ ਵੀ ਹੈ ਨਾ। ਜੀ। ਜੀ।
ਮਾਨ ਸਾਹਿਬ ਬਾਰੇ ਉਹ ਕੀਤੀ ਟਿੱਪਣੀ, ਹਾਲਾਂਕਿ ਉਹ ਵਿਅਕਤੀਗਤ ਟਿੱਪਣੀ ਹੈ, ਮੈਂ ਨਹੀਂ ਬੋਲੂੰਗਾ, ਉਹ ਕਿੰਨੀ ਵਾਇਰਲ ਹੋਈ ਆ।
ਹੂੰ।
ਤਾਂ ਉਹ ਉਹ ਨੈਚੁਰਲੀ ਬੋਲ ਰਹੇ ਆਪਣੇ ਸਟਾਈਲ ਦੇ ਵਿੱਚ, ਆਪ ਨਹੀਂ ਹੱਸ ਰਹੇ ਤੇ ਪੱਤਰਕਾਰਾਂ ਦਾ ਹਾਸਾ ਨਿਕਲ ਗਿਆ ਜੀ।
ਹੂੰ। ਜੀ।
ਜੀ ਜੀ, ਪੀ ਬੀ ਇਕੱਤੀ ਜੀ ਦੱਸ ਰਹੇ ਨੇ, ਕਹਿੰਦੇ ਕੇਸ ਦਰਜ ਕਰਨ ਦੇ ਵਿੱਚ ਕੁਝ ਖਾਮੀਆਂ ਰਹੀਆਂ ਨੇ, ਉਸ ਸਬੰਧ ਦੇ ਵਿੱਚ ਜ਼ਮਾਨਤ ਮਿਲ ਗਈ ਆ। ਖੈਰ, ਉਹੀ ਗੱਲ ਤੁਹਾਡੇ ਨਾਲ ਸਾਰੀਆਂ ਸਾਂਝੀਆਂ ਹੋ ਗਈਆਂ ਨੇ ਲਗਭਗ। ਮਿੰਟੂ ਜੀ, ਤੁਸੀਂ ਮਾਨ ਸਾਹਿਬ ਦੀ ਗੱਲ ਕੀਤੀ ਹੈ, ਮਾਨ ਸਾਹਿਬ ਤੇ ਕੋਈ ਤੰਜ਼ ਕੱਸਿਆ ਹੋਵੇ ਤੇ ਉਹ ਵੀ ਕਈ ਵਾਰੀ ਵਾਇਰਲ ਹੋ ਜਾਂਦਾ, ਪਰ ਮਾਨ ਸਾਹਿਬ ਜਦੋਂ ਤੰਜ਼ ਕੱਸ ਦਿੰਦੇ ਆ ਉਹ ਵੀ ਵਾਇਰਲ ਹੋ ਜਾਂਦਾ। ਉਹ ਵੀ ਕਈ ਵਾਰੀ ਬਿਆਨ ਜਦੋਂ ਦਿੰਦੇ ਆ ਤੇ ਕੋਈ ਗੱਲ ਇਦਾਂ ਦੀ ਕਹਿ ਜਾਂਦੇ ਆ, ਫਿਰ ਜਿਹੜੀ ਬਾਅਦ 'ਚ ਜਿਵੇਂ ਕਹਿੰਦੇ ਹੁੰਦੇ ਨਾ ਵੀ ਗੱਲ ਖੜੀ ਦੀ ਖੜੀ ਰਹਿ ਗਈ, ਖੜੀਆਂ ਦੀ ਖੜੀਆਂ ਰਹਿ ਜਾਂਦੀਆਂ ਕਈ ਗੱਲਾਂ। ਉਹਨਾਂ ਨੇ ਕੱਲ੍ਹ ਜਿਹੜੀ ਜਵਾਨਾਂ ਬਾਰੇ ਗੱਲ ਕੀਤੀ, ਉਹ ਵੀ ਕੀ ਹੈ ਉਹਦਾ, ਉਹਦੀ ਪਿੱਠ ਭੂਮੀ ਥੋੜ੍ਹੀ ਦੱਸ ਦਿਓ, ਕੀ ਨਿਚੋੜ ਕੱਢੀ ਉਹਦੇ ਵਿੱਚੋਂ?
ਅੱਜ ਨਾ ਅੱਜ ਸਾਡੇ ਬਾਈ ਨੇ ਉਹ ਭੇਜੀ ਉਹ ਇੱਕ ਵੀਡੀਓ, ਤੇ ਮੈਨੂੰ ਬਲੈਕ ਐਂਡ ਵਾਈਟ ਟੀਵੀ ਤੇ ਉਹ ਸਭ ਕੁਝ ਯਾਦ ਆ ਗਿਆ।
ਹੂੰ ਹੂੰ
ਮਾਨ ਸਾਹਿਬ ਦੇ ਪੱਗ ਬੰਨੀ ਆ ਦੂਰਦਰਸ਼ਨ ਚ ਪੇਸ਼ਕਾਰੀ ਵੇਲੇ, ਉਹ ਉਦੋਂ ਗਾਣਾ ਹਿੱਟ ਹੋਇਆ ਸੀ, ਹੁਸਨਾ ਦੇ ਮਾਲਕੋ ਸਤਾਇਆ ਨਾ ਕਰੋ, ਹਰ ਗੱਲ ਦਿਲ ਉੱਤੇ ਲਾਇਆ ਨਾ ਕਰੋ।
ਹੂੰ ਜੀ,
ਤੇ ਮਾਨ ਸਾਹਿਬ ਹੋਰਾਂ ਨੇ ਉਹਦੇ ਤੇ ਪੈਰੋਡੀ ਗੀਤ ਬਣਾਇਆ ਸੀ, ਜਿੱਥੋਂ ਮਤਲਬ ਕਿ ਇੱਕ ਤਾਂ ਸੀ ਨਾ ਗੋਭੀ ਦੀ ਇਹ ਕੱਚੀ ਇਹ ਵਪਾਰ ਨੇ, ਉਹਦੇ ਤੋਂ ਹਿੱਟ ਹੋਏ ਸੀ।
ਹੂੰ
ਤੇ ਇਦਾਂ ਹੀ ਸਰਦੂਲ ਸਿਕੰਦਰ ਦੇ ਇੱਕ ਹੋਰ ਹਿੱਟ ਗੀਤ ਤੇ ਪੈਰੋਡੀ ਬਣਾਈ ਸੀ ਇਹਨਾਂ ਨੇ। ਤੇ ਗਲਾ ਹਾਂਜੀ ਮਤਲਬ ਕਿ ਉਹ ਇੱਕ ਐ ਸੁਕੜੂ ਜਿਹਾ ਨੌਜਵਾਨ ਤੇ ਗੁਲਾਬੀ ਪੱਗ, ਉਦੋਂ ਹਰੇਕ ਹੀ ਪੱਗ ਬੰਨ੍ਹਦਾ ਸੀਗਾ ਤਕਰੀਬਨ ਆਪਣੇ ਪੰਜਾਬ 'ਚ।
ਹੂੰ ਜੀ
ਤੇ ਮੈਂ ਉਹ ਫਿਰ ਉਸ ਵੇਲੇ ਨੂੰ ਵੀ ਮਾਣਿਆ ਹਨਾ ਕਿ ਦੇਖੋ ਕਿਸੇ ਟਾਈਮ ਉਸ ਵੇਲੇ ਮਾਨ ਸਾਹਿਬ ਨੇ ਕਦੇ ਸੋਚਿਆ ਹੋਊਗਾ ਕਿ ਯਾਰ ਮੈਂ ਚੀਫ ਮਿਨਿਸਟਰ ਬਣੂੰਗਾ।
ਜੀ
ਇਹ ਇੱਕ ਮਤਲਬ ਕਿ ਮੈਨੂੰ ਆਪਣੇ ਆਪ ਨੂੰ ਉਸ ਵੀਡੀਓ ਤੋਂ, ਉਸ ਰੀਲ ਤੋਂ ਲੱਗਿਆ ਕਿ ਉਸ ਵੇਲੇ ਤੇ ਅਠਾਰਾਂ ਉੱਨੀ ਸਾਲ ਦੇ ਹੋਣਗੇ, ਕਦੇ ਸੋਚਿਆ ਹੀ ਨਹੀਂ ਹੋਊਗਾ ਕਿ ਪੈਰੋਡੀ ਕਰਦੇ ਕਰਦੇ ਇੱਥੋਂ ਤੱਕ ਪਹੁੰਚ ਜਾਣਗੇ।
ਹੂੰ ਹੂੰ ਖਾਸ ਕਰਕੇ ਉਹ ਸਟਰਗਲ ਦੀ ਲਾਈਫ ਹੁੰਦੀ ਹੈ, ਸੰਘਰਸ਼ ਹੁੰਦਾ ਉਹਦੇ ਤੇ।
ਹਾਂਜੀ ਬਿਲਕੁਲ। ਅੱਛਾ, ਹੁਣ ਜਿਹੜੀ ਗੱਲ ਇਹਨਾਂ ਨੇ ਕੱਲ ਕਹੀ ਹੈ ਨਾ ਸਾਹਿਬ, ਦੇਖੋ ਮੈਂ ਸਮਝਦਾ ਕਿ ਮਾਨ ਸਾਹਿਬ, ਗੱਲ ਇਹ ਆ ਕਿ ਬਈ ਮੋਦੀ ਸਾਹਿਬ ਦਾ ਚਾਚਾ ਹੈਗਾ ਡੋਨਲਡ ਟਰੰਪ ਝੂਠ ਬੋਲਣ ਦੇ ਮਾਮਲੇ 'ਚ, ਠੀਕ ਹੈ ਜੀ।
ਹੂੰ ਹੂੰ
ਤੇ ਇਸ ਦੇਸ਼ ਦੇ ਵਿੱਚ ਜੇ ਕੋਈ ਮੋਦੀ ਸਾਹਿਬ ਦੇ ਮੁਕਾਬਲੇ ਦਾ ਕੋਈ ਲੀਡਰ ਹੈ ਤਾਂ ਉਹ ਹੈ ਭਗਵੰਤ ਮਾਨ ਜੀ।
ਹੂੰ।
ਮਤਲਬ ਕਿ ਇੰਨਾ